ਸਾਡੇ ਕੋਲ ਕੱਲ੍ਹ ਇੱਕ 6 ਸਾਲ ਦਾ ਬੱਚਾ ਆਇਆ ਸੀ, ਜਿਹੜਾ ਘਰੋਂ ਨਿਕਲਿਆ ਸਾਈਕਲ 'ਤੇ ਅਤੇ ਉਹਨੇ ਜੈਕਟ ਪਾਈ ਹੋਈ ਸੀ ਅਤੇ ਉਹ ਚਾਈਨਾ ਡੋਰ ਸੜਕ 'ਤੇ ਲਟਕੀ ਪਈ ਸੀ, ਜਿਹਦੇ ਉੱਪਰ ਉਹਦਾ ਗਲਾ ਫਸ ਗਿਆ ਅਤੇ ਉਹਦਾ ਕੱਟ ਜਿਹੜਾ ਲੱਗਿਆ, ਉਹ ਈਵਨ ਜੈਕਟ ਤੱਕ ਉਹਦੀ ਕੱਟੀ ਗਈ ਸੀ। ਦੀ ਮਾਸਪੇਸ਼ੀਆਂ ਹੁੰਦੀਆਂ ਜਿਹਦੇ ਨਾਲ ਆਪਾਂ ਗਰਦਨ ਮੋੜਦੇ ਹਾਂ, ਉਹ ਸਾਰੀਆਂ ਕੱਟੀਆਂ ਹੋਈਆਂ ਸੀ। ਨਾਲ ਜਿਹੜੀ ਸਾਹ ਦੀ ਨਾਲੀ, ਜਿਹੜੀ ਜਿਹਦੇ ਆਪਾਂ ਸਾਹ ਲੈਂਦੇ ਹਾਂ, ਉਹਦੇ ਉੱਪਰ ਤੱਕ ਕੱਟ ਪਹੁੰਚਿਆ ਹੋਇਆ ਸੀ। ਥੋੜ੍ਹਾ ਜਿਹਾ ਹੋਰ ਡੀਪ ਹੁੰਦਾ ਤਾਂ ਜਿਹੜੀ ਮੇਨ ਆਪਣੀ ਖੂਨ ਦੀ ਨਬਜ਼ ਹੁੰਦੀ, ਜਿਹੜੀ ਬ੍ਰੇਨ ਨੂੰ ਜਾਂਦੀ ਹੈ, ਉਹ ਕੱਟੇ ਦਾ ਰਿਸਕ ਬਣ ਜਾਣਾ ਸੀਗਾ। ਬੱਚਿਆਂ ਦੇ ਅੰਦਰ ਆਪਾਂ ਨੂੰ ਸੈਕਿੰਡ ਚਾਂਸ ਨਹੀਂ ਮਿਲਦਾ ਹੁੰਦਾ ਅਤੇ ਇਸ ਤਰ੍ਹਾਂ ਦੀ ਜੇ ਸੱਟ ਲੱਗਦੀ ਹੈ, ਬਲੀਡਿੰਗ ਹੁੰਦੀ ਹੈ, ਤਾਂ ਬੱਚਿਆਂ ਦਾ ਲੋਸ ਬਹੁਤ ਜ਼ਿਆਦਾ ਹੋ ਜਾਂਦਾ ਬਲੱਡ ਦਾ।
ਲੁਧਿਆਣਾ ਦੇ ਦੀਪ ਹਸਪਤਾਲ ਦੇ ਵਿੱਚ 7 ਸਾਲਾ ਬੱਚੇ ਦੀ ਚਾਈਨਾ ਡੋਰ ਦੇ ਨਾਲ ਗਲਾ ਕੱਟਣ ਕਰਕੇ ਉਸ ਦਾ ਆਪਰੇਸ਼ਨ ਕੀਤਾ ਗਿਆ। ਦੱਸ ਦਈਏ ਕਿ ਬੱਚੇ ਦੀ ਹਾਲਤ ਕਾਫੀ ਖਰਾਬ ਸੀ, ਉਸ ਨੂੰ ਕਾਫੀ ਮੁਸ਼ਕਿਲ ਦੇ ਨਾਲ ਬਚਾਇਆ ਗਿਆ ਹੈ। ਕੱਟ ਇੰਨਾ ਡੂੰਘਾ ਸੀ, ਡਾਕਟਰਾਂ ਨੂੰ ਬੱਚੇ ਦਾ ਆਪਰੇਸ਼ਨ ਕਰਨਾ ਪਿਆ। ਲੁਧਿਆਣਾ ਦੇ ਦੀਪ ਹਸਪਤਾਲ ਦੇ ਵਿੱਚ ਡਾਕਟਰ ਆਸ਼ੀਸ਼ ਗੁਪਤਾ ਨੇ ਦੱਸਿਆ ਕਿ ਬੱਚਾ ਜਦੋਂ ਆਇਆ ਸੀ ਉਸ ਵੇਲੇ ਕਾਫੀ ਬੁਰੀ ਹਾਲਤ ਸੀ ਅਤੇ ਇਸ ਦੇ ਚੱਲਦਿਆਂ ਉਸ ਦਾ ਆਪਰੇਸ਼ਨ ਕੀਤਾ ਗਿਆ ਅਤੇ ਉਸ ਦੀ ਜਾਨ ਬਚਾਈ ਗਈ। ਇਸ ਤੋਂ ਇਲਾਵਾ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਤਾਂ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ ਅਤੇ ਕਈਆਂ ਦੀ ਜ਼ਿੰਦਗੀਆਂ ਜਿਹੜੀਆਂ ਨੇ ਉਹ ਬਚਾਈਆਂ ਜਾ ਸਕਦੀਆਂ ਨੇ।
ਸਰ, ਇੱਕ ਬੱਚੇ ਦੇ ਜਿਹੜਾ ਚਾਈਨਾ ਡੋਰ ਦੇ ਨਾਲ ਗਲੇ ਤੇ ਕੱਟ ਲੱਗ ਗਿਆ ਸੀਗਾ, ਉਹ ਬੱਚੇ ਦੀ ਕਿੰਨੀ ਏਜ ਸੀ, ਕਦੋਂ ਤੁਹਾਡੇ ਕੋਲ ਆਇਆ ਤੇ ਹੁਣ ਕਿਸ ਤਰ੍ਹਾਂ ਦਾ ਇਲਾਜ ਚੱਲ
ਸਾਡੇ ਕੋਲ ਕੱਲ੍ਹ ਇੱਕ 6 ਸਾਲ ਦਾ ਬੱਚਾ ਆਇਆ ਸੀ, ਜਿਹੜਾ ਘਰੋਂ ਨਿਕਲਿਆ ਸਾਈਕਲ 'ਤੇ ਅਤੇ ਉਹਨੇ ਜੈਕਟ ਪਾਈ ਹੋਈ ਸੀ ਅਤੇ ਉਹ ਚਾਈਨਾ ਡੋਰ ਸੜਕ 'ਤੇ ਲਟਕੀ ਪਈ ਸੀ, ਜਿਹਦੇ ਉੱਪਰ ਉਹਦਾ ਗਲਾ ਫਸ ਗਿਆ ਅਤੇ ਉਹਦਾ ਕੱਟ ਜਿਹੜਾ ਲੱਗਿਆ, ਉਹ ਈਵਨ ਜੈਕਟ ਤੱਕ ਉਹਦੀ ਕੱਟੀ ਗਈ ਸੀ। ਉਹ ਜ਼ਖਮ ਜਿਹੜਾ ਸੀਗਾ ਕਾਫੀ ਡੂੰਘਾ ਸੀ, ਸੋ ਮਚ ਸੋ ਕਿ ਜਿਹੜੀ ਆਪਣੀ ਨੱਕ ਦੀ ਮਾਸਪੇਸ਼ੀਆਂ ਹੁੰਦੀਆਂ ਜਿਹਦੇ ਨਾਲ ਆਪਾਂ ਗਰਦਨ ਮੋੜਦੇ ਹਾਂ, ਉਹ ਸਾਰੀਆਂ ਕੱਟੀਆਂ ਹੋਈਆਂ ਸੀ। ਨਾਲ ਜਿਹੜੀ ਸਾਹ ਦੀ ਨਾਲੀ, ਜਿਹੜੀ ਜਿਹਦੇ ਆਪਾਂ ਸਾਹ ਲੈਂਦੇ ਹਾਂ, ਉਹਦੇ ਉੱਪਰ ਤੱਕ ਕੱਟ ਪਹੁੰਚਿਆ ਹੋਇਆ ਸੀ। ਥੋੜ੍ਹਾ ਜਿਹਾ ਹੋਰ ਡੀਪ ਹੁੰਦਾ ਤਾਂ ਜਿਹੜੀ ਮੇਨ ਆਪਣੀ ਖੂਨ ਦੀ ਨਬਜ਼ ਹੁੰਦੀ, ਜਿਹੜੀ ਬ੍ਰੇਨ ਨੂੰ ਜਾਂਦੀ ਹੈ, ਉਹ ਕੱਟੇ ਦਾ ਰਿਸਕ ਬਣ ਜਾਣਾ ਸੀਗਾ।
ਤੇ ਸਰ, ਕਿੰਨੇ ਸਟਿਚਸ ਲੱਗੇ ਬੱਚੇ ਦੇ ਤੇ ਹੁਣ ਕਿੱਦਾਂ ਆਪਰੇਟ ਕੀਤਾ, ਕਿ ਕਿਹੋ ਜਿਹੀ ਹਾਲਤ 'ਚ ਸੀ ਬੱਚਾ ਜਦੋਂ ਤੁਹਾਡੇ ਕੋਲ ਆਇਆ?
ਪੇਸ਼ੈਂਟ ਜਦ ਆਇਆ ਸੀ ਤਾਂ ਉਸ ਵੇਲੇ ਉੱਪਰਲੀ ਉੱਪਰਲੀ ਬਲੀਡਿੰਗ ਤਾਂ ਰੁਕੀ ਹੋਈ ਸੀ, ਤਾਂ ਅਸੀਂ ਪੱਟੀ ਕਰਕੇ ਉਹਨੂੰ ਨਾਲ ਹੀ ਆਪਰੇਸ਼ਨ ਥੀਏਟਰ ਲੈ ਗਏ। ਆਪਰੇਸ਼ਨ ਥੀਏਟਰ ਦੇ ਅੰਦਰ ਫਿਰ ਉਹਦੀ ਮਾਸਪੇਸ਼ੀਆਂ ਨੂੰ ਜੋੜਿਆ, ਉਹਦੀ ਸਾਹ ਦੀ ਨਾਲੀ ਨੂੰ ਜੋੜਿਆ ਅਤੇ ਉੱਪਰ ਜਿਹੜੀ ਚਮੜੀ ਹੈਗੀ ਉਹਨੂੰ ਨਾਲ ਜੋੜਿਆ, ਜਦ ਸਾਰੀ ਬਲੀਡਿੰਗ ਰੁਕ ਗਈ। ਅਤੇ ਹੁਣ ਤਾਂ ਉਹ ਖਤਰੇ ਤੋਂ ਬਾਹਰ ਹੈਗਾ, ਪਰ ਅੰਡਰ ਆਬਜ਼ਰਵੇਸ਼ਨ ਹੈ ਅਤੇ ਉਹਨੂੰ ਅਗਲੇ 3-4 ਦਿਨ ਅਸੀਂ ਦਾਖਲ ਰੱਖਾਂਗੇ ਤਾਂ ਕਿ ਜਦ ਤੱਕ ਉਹ ਪੂਰੀ ਤਰ੍ਹਾਂ ਠੀਕ ਨਹੀਂ ਹੋ ਜਾਂਦਾ, ਉਹਦੇ ਬਾਅਦ ਫਿਰ ਉਹਦੀ ਛੁੱਟੀ ਹੋ ਜਾਏਗੀ।
ਸਰ, ਕਿੰਨੀ ਏਜ ਸੀ ਬੱਚੇ ਦੀ ਤੇ ਕਿੱਥੇ ਦਾ ਰਹਿਣ ਵਾਲਾ ਸੀ, ਪਰਿਵਾਰ ਕਿੱਦਾਂ ਸੀ?
ਬੱਚਾ ਜਿਹੜਾ ਹੈਗਾ ਉਹ ਮੰਡੀ ਅਹਿਮਦਗੜ੍ਹ ਤੋਂ ਹੈਗਾ ਜੀ ਅਤੇ ਉਮਰ ਉਹਦੀ 6 ਤੋਂ 7 ਸਾਲ ਦੇ ਵਿੱਚ ਵਿੱਚ ਹੈਗੀ ਹੈ।
ਜੀ ਸਰ, ਲੱਗਦਾ ਕਿ ਬੱਚਾ ਦੀ ਉਮਰ ਘੱਟ ਕਰਕੇ ਜਿਹੜੀ ਸਕਿਨ ਆ ਉਹ ਵੀ ਕਾਫੀ ਸੈਂਸਿਟਿਵ ਹੁੰਦੀ ਹੈ, ਤਾਂ ਕਾਫੀ ਤੁਹਾਡੇ ਲਈ ਵੀ ਚੈਲੰਜਿੰਗ ਸੀਗਾ ਬੱਚੇ ਨੂੰ ਸਾਰਾ ਕੁਝ ਦੇਖਣਾ।
ਬੱਚਿਆਂ ਦੇ ਅੰਦਰ ਆਪਾਂ ਨੂੰ ਸੈਕਿੰਡ ਚਾਂਸ ਨਹੀਂ ਮਿਲਦਾ ਹੁੰਦਾ ਅਤੇ ਇਸ ਤਰ੍ਹਾਂ ਦੀ ਜੇ ਸੱਟ ਲੱਗਦੀ ਹੈ, ਇੰਨੀ ਬਲੀਡਿੰਗ ਹੁੰਦੀ ਹੈ, ਤਾਂ ਬੱਚਿਆਂ ਦਾ ਲੋਸ ਬਹੁਤ ਜ਼ਿਆਦਾ ਹੋ ਜਾਂਦਾ ਬਲੱਡ ਦਾ, ਉਹਦੇ ਅੰਦਰ ਦਿੱਕਤ ਇਸ ਤਰ੍ਹਾਂ ਰਹਿ ਜਾਂਦੀ ਹੈ। ਦੂਜੀ ਚੀਜ਼ ਹੈਗੀ ਹੈ ਕਿ ਬੱਚਾ, ਜਿਹੜੀ ਪ੍ਰੋਬਲਮ ਵਾਲੀ ਗੱਲ ਹੈਗੀ ਹੈ, ਬੱਚਾ ਸੀਗਾ ਸਾਈਕਲ ਦੇ ਉੱਪਰ। ਸਾਈਕਲ ਦੇ ਉੱਪਰ ਤੁਸੀਂ ਕਿੰਨਾ ਤੇਜ਼ ਚਲਾ ਲਓਗੇ?
ਇਹੀ ਚੀਜ਼ ਸਕੂਟਰ 'ਤੇ ਹੋਈ ਹੁੰਦੀ ਤਾਂ ਫਿਰ ਸ਼ਾਇਦ ਹੋ ਸਕਦਾ ਬੱਚੇ ਦਾ ਬਚਣਾ ਮੁਸ਼ਕਿਲ ਸੀ, ਅਦਰਵਾਈਜ਼ ਹਲੇ ਉਹ ਡੇਂਜਰ ਤੋਂ ਬਾਹਰ।
ਸਰ, ਲਾਸਟ ਸਵਾਲ ਹੈ ਆਖਰੀ, ਲੋਕਾਂ ਨੂੰ ਸਰ ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ? ਕਿਉਂਕਿ ਲੋਕ ਆਪਣੇ ਸ਼ੌਂਕ ਲਈ ਤਾਂ ਪਤੰਗਬਾਜ਼ੀ ਕਰਦੇ ਨੇ, ਪਰ ਕਿਸੇ ਦਾ ਬੱਚੇ ਦੀ ਜਾਨ ਦੀ ਜਿਹੜੀ ਗੱਲ ਹੁੰਦੀ ਹੈ।
ਜਿਹੜੀ ਚੀਜ਼ ਨੂੰ ਆਪਾਂ ਨਾਰਮਲ ਚਾਈਨਾ ਡੋਰ ਕਹਿੰਦੇ ਹਾਂ ਜੀ, ਉਹ ਐਕਚੁਅਲੀ ਹੁਣ ਚਾਈਨਾ ਦੇ ਅੰਦਰ ਨਹੀਂ ਬਣਦੀ, ਹੁਣ ਆਪਣੇ ਇੰਡੀਆ ਦੇ ਅੰਦਰ ਹੀ ਉਹਦੀ ਮੈਨੂਫੈਕਚਰਿੰਗ ਹੁੰਦੀ ਹੈ ਅਤੇ ਉਹ ਪਲਾਸਟਿਕ ਦੀ ਅਤੇ ਉਹਦੇ ਅੰਦਰ ਮੈਟਲ ਦੇ ਕੰਟੈਂਟਸ ਹੁੰਦੇ, ਜਿਹਦੇ ਕਰਕੇ ਉਹ ਟੁੱਟਦੀ ਨਹੀਂ ਛੇਤੀ। ਸਾਡੀ ਜਿਹੜੀ ਕੋਸ਼ਿਸ਼ ਹੈ ਉਹ ਲੋਕਾਂ ਨੂੰ ਇਹੀ ਦੱਸਣ ਦੀ ਹੈਗੀ ਹੈ ਅਤੇ ਅਸੀਂ ਇੰਟਰਨੈਟ ਰਾਹੀਂ, ਇੰਸਟਾਗ੍ਰਾਮ ਰਾਹੀਂ, ਆਪਣੇ ਵੈਬਸਾਈਟ ਰਾਹੀਂ ਵੀ ਇਹੀ ਚੀਜ਼ ਦੱਸਦੇ ਹਾਂ ਕਿ ਜੇ ਤੁਸੀਂ ਉਹਨੂੰ ਖਰੀਦੋਗੇ ਨਹੀਂ ਤਾਂ ਉਹ ਵਿਕੂਗੀ ਨਹੀਂ, ਜੇ ਵਿਕੇਗੀ ਨਹੀਂ ਤਾਂ ਕਿਸੇ ਨੂੰ ਸੱਟ ਨਹੀਂ ਲੱਗੂਗੀ। ਜਿਹੜੇ ਉਪਭੋਗਤਾ ਨੇ, ਜਿਹੜੇ ਕੰਜ਼ਿਊਮਰ ਹੈ, ਮੇਰੀ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਇਸ ਚੀਜ਼ ਦੀ ਵਰਤੋਂ ਕਰਨੀ ਬੰਦ ਕਰਨ, ਬਿਲਕੁਲ ਹੀ ਬੰਦ ਕਰਨ। ਜੇ ਇੱਕ ਜਣਾ ਵੀ ਲੈਂਦਾ ਹੈਗਾ ਤਾਂ ਉਹਦੀ ਦੇਖਾ ਦੇਖੀ ਦੂਜਾ ਜਣਾ ਜ਼ਰੂਰ ਲੈਂਦਾ, ਕਿ ਐਂਡ ਦੇ ਅੰਦਰ ਸਾਨੂੰ ਇਹ ਹੋ ਜਾਂਦਾ ਕਿ ਵੀ ਮਰੀਜ਼ ਜਿਹੜਾ ਹੈਗਾ, ਉਹਨੂੰ ਜਿਹੜਾ ਪੇਸ਼ੈਂਟ ਹੈ ਜਾਂ ਜਿਹੜਾ ਵਰਤੋਂ ਕਰ ਰਿਹਾ ਹੈਗਾ, ਕਾਈਟ ਫਲਾਈਂਗ ਕਰ ਰਿਹਾ ਹੈਗਾ, ਉਹ ਬੰਦਾ ਆਪਣੀ ਪਤੰਗ ਨਹੀਂ ਕੱਟਣ ਦੇਣਾ ਚਾਹੁੰਦਾ। ਇੱਕ ਛੋਟੀ ਜਿਹੀ ਚੀਜ਼ ਪਿੱਛੇ ਆਪਾਂ ਕਿਸੇ ਦੀ ਜਾਨ ਖਤਰੇ 'ਚ ਪਾ ਰਹੇ ਹੈਗੇ ਹਾਂ। ਇਹ ਜ਼ਰੂਰੀ ਨਹੀਂ ਹੈ ਤੁਸੀਂ ਉਸ ਵੇਲੇ ਉਡਾ ਰਹੇ ਹੋ, ਤੁਸੀਂ ਅੱਜ ਉਡਾ ਕੇ ਪਤੰਗ ਛੱਡਤੀ ਹੈ, ਕੱਟੀ ਗਈ, ਉਹ ਤਾਰ ਦੇ ਤਾਰ ਵਾਂਗੂ ਕਿਤੇ ਕਿੰਨੀ ਦੇਰ ਲਟਕੀ ਰਹਿੰਦੀ ਹੈ ਸੜਕਾਂ 'ਤੇ, ਉਹ ਕਿਸੇ ਨੂੰ ਨਹੀਂ ਪਤਾ। ਅਤੇ ਇਹ ਪ੍ਰੋਬਲਮ ਦੇ ਅੰਦਰ ਜਿਹੜਾ ਵਰਤੋਂ ਕਰ ਰਿਹਾ ਹੈ ਉਹ ਵੀ ਕਿਸੇ ਦਿਨ ਫਸ ਸਕਦਾ ਹੈ। ਤਾਂ ਇਹ ਚੀਜ਼ ਦਾ ਧਿਆਨ ਹਮੇਸ਼ਾ ਰੱਖਣਾ।